ਲਗੇਗੇ ਹੁਣ ਖਲਾਅ ਦਿਓ ਯਾਰ ਸਾਨੂੰ ਜ਼ਾਰਾ ਨੂੰ ਉਹ ਕਰੇ ਜੋ ਮੇਵਾੜੀ ਲੈ ਲਓ ਸਾਡੀ ਉਹਨਾਂ ਨੂੰ ਅਸੀਂ ਨਾ ਅੰਤ ਜੀ ਅੱਜ ਦੇ ਟੈਕਨੀਕ ਨਹੀਂ ਕਰਦੇ ਜਿਹਨੇ ਲਈ ਕਿਸੇ ਨੂੰ ਲਾਈਆ ਉਹਨਾਂ ਦੇ ਹੱਟਾਂਗੇ ਮੈਨੂੰ ਨਹੀਂ ਜੰਗੀ ਜਰਾ ਸਾਈਂ ਤੁਹਾਡੇ ਨੂੰ ਬੈਰੀਕੇਟ ਲਾ ਦਿਓ ਬੰਦਾ ਮਰਿਆ ਉਹਨੇ ਸਾਈਡ ਤੋਂ ਕੱਚੇ ਤੋਂ ਚੱਕ ਕੇ ਬੰਦਾ ਪੱਕੇ ਜਿਹਾ ਮਾਰ ਦਿੱਤਾ ਕਿਹਦੇ ਨੇ ਅਜੇ ਕੁਛੇ ਨਹੀਂ ਹੈਗਾ ਆਹ ਸਮਰਾਲੇ ਰੋਡ ਤੇ ਅੱਜ ਤੀਜਾ ਹੋਵੇ ਨਾ ਲਗਾਤਾਰ ਬੰਦੇ ਮਾਰਦੇ ਸੀ ਕੋਈ ਨਹੀਂ ਹੋ ਸਕਦਾ ਕੱਲ੍ਹ ਦੀ ਗੱਲ ਹੈ ਬਿਰਾਹੀ ਦੀ

ਉਹ ਸੂਰੀਓ ਪਰ ਉਹ 넓 ਪਤਲ ਹੁਰੀ ਸੀ ਕਿ ਅੱਗੇ ਮੋਟਰ ਖੜਾ ਨਹੀਂ ਕੋਈ ਰਸਤਾ ਕਰਦਾ ਹੀ ਨਹੀਂ ਮੋਟਰ ਲਾਈਟ ਮੋਟਰ ਲਾਈਟ ਨਾ ਫੈਟਰ ਦਾ ਫੇਰ ਅਟਾ ਲੈਣਾ ਕੋਈ ਲਾਈਟ ਵੀ ਹੁੰਦੀ ਨਾ ਮਾੜੀ ਬੁੱਤੀ ਕੋਈ ਬੈਲਟਰ ਲੱਗਿਆ ਹੁੰਦਾ ਕੋਈ ਇੰਡੀਕੇਟਰ ਯਾਰ ਆਹ ਜਿਹੜਾ ਆਣੇ ਦੀ ਗੱਡੀ ਆ ਹੂੰ ਕਾ ਕਰਕੇ ਦਿਖਾਰੇ ਖੜੇ ਲਾ ਦੇ ਉਹ ਕਿਹੜਾ ਜਵਾਬ ਆਇਆ ਹੈ ਅਦੀਨਾਮ ਕਦੀ ਕਦੀ ਨਹੀਂ ਉਹ ਕਿਹੜਾ ਜਵਾਬ ਆਇਆ ਹੈ ਅਦੀਨਾਮ ਕਦੀ ਕਦੀ ਨਹੀਂ ਮੁੱਖ ਤੀਰਤ ਬਸ ਬਸ ਸੁਣੋ ਰਾਜ ਹੋਰ ਦੇ ਪਰਲੇ ਨੂੰ ਦੋ ਚਾਰ ਦਿਨ ਕਾਨੂੰ ਚੱਕਣੀ ਹੈ ਹੋਰ ਕੀ ਆ ਮਰਵਾਦ ਨੇ ਆ ਗਏ ਸਭ ਲਗਨ ਲਈ ਅਸੀਂ ਆ ਬਾਡੀ ਫਰੇ ਲਗ ਦੰਨੇ ਆ ਅਸੀਂ ਅਸੀਂ ਸਾੜਾ ਲੈ ਕੇ ਬੇਸਾਰੋ ਲਿਆ ਲਿਆ ਮੋਟਰ ਤੇ ਆਪਣੀ ਅਸੀਂ ਉਸਾਰਨ ਦੀ ਸ਼ਾਮ ਪਬਲਿਕ ਨੂੰ ਕਿਉਂ ਪਬਲਿਕ ਨੂੰ ਨਹੀਂ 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 ਭਾਈ ਹਾਈ ਕੋਰਟ ਵਿੱਚ ਹੀ ਆ ਪਰਸੂ ਜੀ ਜਿਹੜੀ ਗਲਤੀ ਉਹ ਪਰਸੇ ਪਰਚਾ ਹੋ ਇਹਦੀ ਕਾਰਵਾਈ ਕੱਲ ਵੀ ਕੱਲ ਦੇ ਬੰਦੇ ਨਾ ਜਿਹੜੇ ਬੰਦੇ ਨੇ ਜਿਹੜੇ ਬੰਦੇ ਨਹੀਂ ਜਿਹੜੇ ਬੰਦੇ ਨੇ ਕਸੂਰਵਾਰ ਆ ਜਿਹੜਾ ਕਸੂਰਵਾਰ ਆ ਉਹਨੂੰ ਪਤਾ ਲੱਗੇ ਆਪਾਂ ਸਾਰੇ ਕਹਨੇ ਆ ਪੰਜਾਬ ਪੁਲਿਸ ਮੁਰਦਾਬਾਦ ਮੁਰਦਾਬਾਦ ਬਨਿਆਰ ਤੋਂ ਮੁਰਦਾਬਾਦ ਇੱਥੇ ਕਾਰਵਾਈ ਹੋ ਕਹਿੰਦੇ ਨੰਦੋ ਜੀ ਕੱਲ ਦੇ ਟਾਣੀਆਂ ਲਾਉਂਦੇ ਰਹੇ ਆ ਕਹਿੰਦੇ ਟਾਣੀਆਂ ਨਾ ਬੰਦੇ ਰੋਣੇ ਤੁਸੀਂ ਛੇਤੀ ਕੋਨਾ ਲਾਓ ਮੈਨੂੰ ਪਤਾ ਤੁਸੀਂ ਐਡੇ ਬੜੇ ਗਰੀਬੇ ਇਲਾਕੇ ਦੇ ਇੰਚਾਰਜ ਹੋ ਗਰੀਬੇ ਮਰਦੇ ਨੇ ਜਦੋਂ ਮਰਦਾ ਹੈ ਬਾਈ ਇਹ ਤਾਂ ਰਾਤ ਤੋਂ ਦੁਪਹਿਰ ਨਹੀਂ ਰਾਤ 2 3 4 ਜਾਣੇ ਸੀ ਐ ਕਰਿਓ ਜਿਹੜਾ ਕੁਦਰਤੀ ਬਚਾਰ ਹੈ ਸਾਡੇ ਵੀ ਘੋੜੀਆਂ ਤੋਂ ਮਾਰ ਦੋ ਅੱਧੀ ਤਿੰਨ ਸਾਲ ਹੈ ਉਹਨਾਂ ਦਾ ਬਣਾ ਲਿਓ ਥੋੜੀ ਕੋ ਮਲਾਜੇ ਜਿਹੜਾ ਮੇਰਾ ਕੁਝ ਹੈਗਾ ਦੋਨੋਂ ਸਾਰਾ ਕੁਝ ਦੇਖਾਂਗੇ ਤੁਹਾਡੇ ਨਾਂ ਦਾ ਗਰੀਬ ਮਰ ਹੋ ਰਹੀ ਹੈ ਕਿੰਨੀ ਦਿਨ ਹੋਊਗੀ ਕਿੰਨੀ ਦਿਨ ਰੋਗੇ ਇਹ ਤਾਂ ਇੰਨੇ ਪਰੇ ਤੁਸੀਂ ਨਹੀਂ ਹੋਰ ਆਜੀ ਜਾ ਜੋ ਸਾਰੇ ਨਾ ਕੋਈ ਉਹ ਨਹੀਂ ਹੈਗਾ ਉਹ ਦੂਜਿਆਂ ਦੇ ਰਿਸ਼ਤੇਦਾਰ ਉਹਦੀ ਛੋਟੀਆਂ ਛੋਟੀਆਂ ਕੁੜੀਆਂ ਵੈਸੇ ਘਾਲਦੇ ਰਹਿੰਦੇ ਦੱਸੋ ਕੀ ਕਰੇ ਯਾਰ ਇਹਨਾਂ ਨੂੰ ਸ਼ਾਂਤ ਹੋ ਜਾਓ ਪਰੇਸ਼ਾਨ ਹੋ ਰਹੇ ਨੇ ਜੱਫੇ ਲੈਣ ਦੇ ਪਰੇਸ਼ਾਨ ਹੋ ਰਹੇ ਨੇ ਯਾਰ ਕੋਈ ਨਾ ਕੋਈ ਪਿੱਛੇ ਤੋਂ ਪਿੱਛੇ ਤੋਂ ਅੰਦਲਾ ਹੈ ਸਾਡਾ ਆਉਗੀ ਜੀ ਪਾਰ ਬਿਲਕੁਲ ਸਾਡਾ ਕੋਈ ਹੈ ਨਹੀਂ ਇਹ ਬੰਦੇ ਨੂੰ ਹਰਾਖਿਓ ਵਹੀਕਲ ਖਰਾਬ ਆ ਸਾਨੂੰ ਕੋਈ ਮਾਰਨਾ ਪਿੱਛੇ ਤੋਂ ਦਿਲ ਨਾ ਤਾਂ ਚਾਹੀਦਾ ਯਾਰ ਭਾਈ ਔਰ ਲੈ ਜੂਗੀ ਗੱਡੀ ਦੱਸੋ ਪਹਿਲਾਂ ਜੀ ਕੀ ਪਿੱਛੇ ਸੇ ਨਾ ਹੈ ਯਾਰ ਕੱਲ ਬੰਦਾ ਮਰੇ ਆ ਤੇ ਗੱਡੀ ਨਹੀਂ ਪਰੇ ਹੁੰਦੇ ਨੂੰ ਕਵਰ ਕਰੋ ਕੋਈ ਮਰ ਕੋਈ ਨਿਸ਼ਾਨੀ ਤਾਂ ਉਹ ਵੀ ਮੂਰੇ ਗੱਡੀ ਇਹ ਟਰੱਕ ਖੜਾ ਰਾਤੀ ਗੱਡੀ ਖੜੀ ਆ ਆਪਣੀ ਬਾਲੀ ਨੂੰ ਬਚਾ ਰਹੇ ਆ ਮੈਂ ਥੋੜਾ ਸੁਣਾਈਏ ਪੂਰੀ ਟੈਕਨੀਕ ਆ ਪਤੀ ਕੀ ਹੋ ਗਿਆ ਮੋਟਰ 19 ਤੋਂ 14

ايه ہے گی اپے وہ بھی مار دے پوندا ہے تو روکنا نہیں کیا کرو بھائی برادر برادر ادھر ادھر مارو ਉਹ ਯਾਰ ਨੇ ਮੈਂ ਤਬਾਹ ਕਰ ਦਿੱਤਾ ਜਮਾਨਾ ਉਹਨੇ ਟਾਇਰ ਤੇ ਕਰੋ ਕੋਈ ਪਾਣੀ ਖੁੱਲਿਆ ਪਰਲੀ ਪਰਲੀ ਖੁੱਲੀਆਂ ਉਹ ਬਾਈਕ ਦੀ ਕਾਇਨ ਕਰ ਲਿਆ ਨਾ ਤੁਹਾਨੂੰ ਕੋਈ ਨਹੀਂ ਆਉਂਦੀ अच्छा पता है अच्छा पता है ठीक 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 ह� ਇਹ ਇੱਕ ਕੱਟ ਦਾ ਖੜਾ ਪਰ ਸੋਨਾ ਤੇ ਖੜਾ ਬੰਦੇ ਨੂੰ ਪਹੁੰਚੇ ਹੀ ਨਹੀਂ ਹੁਣ ਤੱਕ। ਐ ਕੋਈ ਤਾਂ ਬਾਲੀਵੁੱਡ ਨਹੀਂ ਹੈਗਾ ਕਿ ਪਹੁੰਚੇ। ਬਹੁਤ ਸਾਰੇ ਲੋਕ ਵੀ ਕਿਸਰਾ ਹੋ। ਖਾਂਦੀ ਭਈਆ। ਹੋਰ ਆਪੇ ਪਾਣੀ ਬਾਈਟ ਨੂੰ ਸੋਚੀ ਬੋਲੀ। ਵੀਰ ਪਰ ਮਾਪਾ ਉੱਪਰ ਵੀ ਲੱਗਦਾ ਹੋਰ ਪਾਰਟੀਆਂ ਨੇ ਬਾਡੀ ਬੁੱਕ ਵੀ ਕਰਨਾ ਕਰਦੇ ਨੇ ਜਿਹੜੇ ਅਣਦੇਖੇ ਨੂੰ ਬਣਾਉਂਦੇ ਆ ਲੈਣੇ ਪੈਣੇ ਪੈਣਦੇ ਲੱਗੜ ਦੇ ਨਾਲ ਪੂਰੀ ਦਿੱਤਾ ਤੇ ਕਿਹਦੇ ਕੀ ਕੀਤਾ ਹੋਰ ਲਾ ਲਾ ਖੜਾਉਂਦਾ ਉਹ ਵੀ ਅੱਜ ਦਾ ਖੜਾ ਪਰ ਤੋਂ ਨਾ ਕਰੇ ਬੰਦੇ ਨੂੰ ਪਹੁੰਚ ਹੀ ਨਹੀਂ ਹੁੰਦਾ ਕਰ। ਐਵੇਂ ਤਾਂ ਬਾਲੀਵੁੱਡ ਦੇ ਨਹੀਂ ਹੈਗਾ। ਉਹ ਪ੍ਰੋਗਰਾਮ ਦੇ ਨਾਲ ਇਹਦੇ ਬੜੇ ਰਖਾਣੇ ਛੇਡੇ ਦਾ ਹੋ ਗਿਆ। ਬੰਦੇ ਹੋਣਗੇ। ਗਾਂਦੀ ਭਈਆ ਉਹ ਪ੍ਰਾਤ ਨੂੰ ਦਿਖਾਣ। ਹਾਂ। ਹੁਣ ਆਪਾਂ ਇਹ ਪਤਾ ਨਹੀਂ ਭਾਈ ਜੀ ਕੋਈ ਪੱਲੇ ਆ।

ਵੇਦੀ ਮਾਰ ਦੇ ਬੰਦਾ ਤੇ ਮਾਰੇ ਬੰਦੇ ਕੋਈ ਬੰਦਾ ਕਿਹੜਾ ਰੋਕਣਾ ਇੰਤਰੀ ਕੀ ਕਰੂ ਬਾਈ ਉੱਥਾ ਵੀ ਜਾ ਮੈਂ ਬੱਚੇ ਇੱਕ ਵਾਰ ਬਰੋ ਬਰਦਰ ਇੱਧਰ ਇੱਧਰ ਮਾਰ ਬੋਲ ਯਾਰ ਕੋਈ ਨਾ ਖੁੱਲਦੀ ਉਹ ਯਾਰ ਮੈਂ ਚੱਕਾ ਪਰ ਚਿਰ ਜਾ ਮਾਰ ਹੁਣੇ ਪੈਣ ਤੇ ਖੜੋ ਕੋਈ ਮਹਿਮਾਨੀ ਖੁੱਲੀਆਂ ਪਰਲੀ ਪਰਲੀ ਖੁੱਲੀਆਂ ਉਹ ਗੈਂਗ ਚਾਹਾਂ ਦਾ ਮਾਰ ਲਿਆ ਨਾ ਕੋਈ ਨਹੀਂ ਕੋਈ ਜੀ ਗਾਵੇ ਫੋਟੋ ਜਾ ਕੇ Hãy cho kênh Ghiền Mì Gõ để cho người mới tới được làm. Cái này có tưởng đâu là làm được. À, tôi ਇਹ ਲਾ ਮਾਪਨ ਉੱਪਰ ਵੀ ਇਹ ਬੰਦੋਰਾ ਰਹੇਗਾ ਹਾਂ ਜੀ ਘੰਟਾ ਪੈਦਾ ਜੱਕੇ ਨਹੀਂ ਹੈਗਾ ਜੀ ਮੋਟਰਸਾਈਕਲ ਸਾਡੇ 4:00 ਵਜੇ ਮੋਟਰਸਾਈਕਲ ਕੋਈ ਛੱਡ ਗਈ ਮੈਂ ਬਾਹਰ ਨਹੀਂ ਕੰਡਾ ਹਲਾਉਗਾ ਨਹੀਂ ਹੋਈ ਆ ਮੈਂ ਕਹਿੰਦਾ ਨਾ ਕਿ ਤਰਾ ਬਤਾ ਕੇ ਮੋੜਦਾ ਆ 5:00 ਮਾੜਾ ਕਰੇ ਬਚਰੀ ਗੱਡੀ ਨਾ ਯਾਰ ਕਹੇ ਰਹੀ ਮੋਡੀ ਉੱਥੇ ਮੇਰੇ ਖਾਦੀ ਪਈਓ ਵਾਲਾ ਅੱਥਾ ਕੋਈ ਨਹੀਂ ਫਰਦੇ ਜੀ ਇਹਨਾਂ ਬੜਾ ਆਲੋ ਪਰਮਾਤਮਾ ਇਹ ਚੌਣਾ ਬੂਗਾ ਨਾ ਬੀਚਰ ਹੋਰੀ ਪੈਣੀ ਜੀਗਰ ਵੀ ਲੱਗ ਜਾਂਦਾ ਚਲੋ ਬੰਦੇ ਨੂੰ ਮਰ ਜਾਓ ਕੋਈ ਪਰਵਾਹੀਆਂ ਕਰਸ ਤੁਸੀਂ ਆਪ ਦਾ ਮੈਨੂੰ ਫੋਨ ਆਇਆ ਵੀ ਕੱਲ ਵੀ ਮੈਨੂੰ ਫੋਨ ਆਇਆ ਸੀ ਵੀ ਇਹ ਸੰਧੀ ਲੱਗਦਾ ਮੁੰਡਾ ਮਰੇ ਆ ਗ੍ਰਾਂਟ ਜਿੱਦਾਂ ਹੀ ਪਾਇਆ ਮੈਂ ਇਹਨਾਂ ਨੂੰ ਵੀ ਫੋਨ ਕੀਤਾ ਮੈਂ ਕਿਹਾ ਜੀ ਹੱਥੋਂ ਮਰ ਕੇ ਨਹੀਂ ਆਉਣਾ ਪਰ ਤੂੰ ਇਹ ਟਰੱਕ ਦੀ ਸੈਟਿੰਗ ਪਰਸੋਂ ਦਾ ਖੜਾ ਜੀ ਇਹ ਜੀ ਕੱਲੇ ਲੱਗਦਾ ਕਿ ਭਈ ਇਹ ਤਾਂ ਨਹੀਂ ਇਹ ਸਾਡੇ ਨਾਲ ਹੋਇਆ ਆ ਇਹਦੇ ਕੋਲ ਹੀ ਇਹਦੇ ਮੈਚ ਲੈਂਦੇ ਫਲੈਟ ਜਲਦੀ ਨਹੀਂ ਆਜ ਕੇ ਲੱਗਿਆ ਉਹ ਕੋਈ ਨਹੀਂ ਆ ਇਹ ਵੀ ਇਹ ਬੱਲੀ ਆ ਬੱਲੇ 500 ਵੀ ਆ ਨੀ ਹਾਂ ਹਾਂਜੀ ਆਇਆ ਹਾਂਜੀ ਤਖਰਾ ਪ੍ਰਸ਼ਾਸਨ ਆ ਪਿਆ ਉਹ ਤਾਂ 500 ਮਜੀਦ ਬਾਜੀ ਇੰਨਾ ਮੇਰਾ ਪ੍ਰਸ਼ਾਸਨ ਆ ਨਾ ਕਿਹੜਾ ਜੀ ਐਸਕਾਂ ਦੀ ਹੈ ਇਹ ਇਹ ਮਹੀਨਰ ਦੇਖਣਾ ਜੀ ਕਿ ਹੈਡਰਾ ਨਹੀਂ ਹੈਗਾ ਹੁਣ ਬੰਦੇ ਨੂੰ ਲੈ ਜਾਣੇ ਯਾਰ ਟਾਣੀ ਝੱਟ ਰੇ ਬੰਦੇ ਨੂੰ ਪਤਾ ਲੱਗ ਗਿਆ ਜੀ ਦੱਸੋ ਸਾਨੂੰ ਗੱਡੀ ਦਾ ਮਾਲਕਰ ਡਰਾਈਵਰ ਨੇ ਪੇਸ਼ ਕਰਨੀ ਜੀ ਅਸੀਂ ਤਾਂ ਚੱਕਣ ਦੇਣੀ ਆ ਲਾਸ਼ ਸਹੀ ਗੱਲ ਇਹ ਘੋਰ ਮਾਰ ਚੂ ਗੱਡੀ ਕਿਨੂੰ ਇੱਕ ਅੱਡਾ ਹੋਰ ਲੈ ਜੂਗੀ ਗੱਡੀ ਦੱਸੋ ਪਹਿਲਾਂ ਜੀ ਹੈ ਯਾਰ ਪੁਲਿਸ ਕੀ ਪ੍ਰਸ਼ਾਸਨ ਨਹੀਂ ਹੈਗਾ ਯਾਰ ਕੱਲ ਬੰਦਾ ਮਰਿਆ ਤੇ ਗੱਡੀ ਨਹੀਂ ਪਰੇ ਹੁੰਦੇ ਉਹਨੂੰ ਕਵਰ ਕਰੋ ਕੋਈ ਨਾ ਕੋਈ ਨਿਸ਼ਾਨੀ ਦਿਓ ਵੀ ਮੂਰੇ ਗੱਡੀ ਖੜੀ ਆ ਟਰੱਕ ਖੜਾ ਕੱਲ ਰਾਤ ਦੇ ਗੱਡੀ ਖੜੀ ਆ ਰਾਤ ਮੈਂ ਤੋਂ 8 ਵਜੇ ਗਿਆ 11 ਵਜੇ ਤੱਕ ਗੱਡੀ ਦਾ ਫੌਂਟ ਨਹੀਂ ਖੜੀ ਆ ਪਰਸੋਂ ਦੀ ਬੰਦੇ ਮਾਰ ਦਿੱਤੇ ਗੱਡੀ ਪਰਸੋਂ ਦੀ ਖੜੀ ਆ ਜੀ ਪਰਸੋਂ ਦੀ ਗੱਡੀ ਖੜੀ ਆ ਕੋਣ ਉਹਨੂੰ ਕਹਿੰਦੇ ਤੁਸੀਂ ਗੱਡੀ ਨਹੀਂ ਰੱਖੀ ਕਰੋ ਬਾਜੀ ਪਈ ਇੱਥੇ ਫੇਰ ਤੋਂ ਕਿਹਦੇ ਬਾਜੀ ਪਾਰ ਬਿਲਕੁਲ ਸਾਹ ਦੇ ਪਾਰ ਦੀ ਅਸਰ ਕਰ ਪਹੁੰਚ ਜਾਣਗੇ ਭਾਈ ਹੰਸਾ ਤੋਂ ਬੰਦੇ ਆ ਨਾ ਬਨਾਲੇ ਮਾਂਚਦਾਨ ਗਏ ਹੋ ਬਨਾਲੇ ਰਾਕਾ ਪੁੱਟ ਗਏ 4 ਘੰਟੇ ਦਾ ਹੰਸੀ 4 ਘੰਟੇ ਦਾ ਰੋ ਨਹੀਂ ਵੀਰੇ ਮੇਰੀ ਗੱਡੀ 30 ਬੁੱਢੀਆਂ 4 ਘੰਟੇ ਪਹੁੰਚ ਜਾਂਦੀ ਉਹ ਕਾਰ ਆ ਨਾ 4 ਘੰਟੇ ਉਹ ਭਾਈ ਹੋਰਾਂ ਤੋਂ ਪੈਸੇ ਭਾਲਦੇ ਨੇ ਇਹਦਾ ਕਰਨੀ ਤੇ ਕਾਰਵਾਈ ਕਰ ਰਹੇ ਕਿੰਨਾ ਕ ਦੂਰ ਆ ਗਿਆ ਉਹਦਾ ਐਲਵੀ ਲਾਇਸੈਂਸ ਨੇ ਆ ਲਓ ਜੀ ਇਹਨਾਂ ਦੇ ਨੋ ਬਿਆਨ ਇਹਨਾਂ ਦੇ ਅੱਜ ਤੁਸੀਂ ਬੋਡੀ ਲੈ ਜਾਣੀ ਹੈ ਕੱਲ ਨੂੰ ਜਿਹੜੇ ਅੱਜ ਵਾਲੇ ਬਰੋਲਪਰੀਆਂ ਦਾ ਲਹੂਰ ਕਰਾਇਓ ਸਾਡੇ ਨਾਲ ਸਾਡੇ ਨਾਲ ਕੁਛ ਨਹੀਂ ਕਰੋ ਅਲਦੀ ਜਾ ਕੇ ਸੰਸਕਾਰ ਕਰ ਦੇਣਾ ਬਸ ਸਾਨੂੰ ਕਿਸੇ ਕਾਰਵਾਈ ਦੀ ਲੋੜ ਨਹੀਂ ਸਾਨੂੰ ਇੰਨਾ ਪ੍ਰਸ਼ਾਸਨ ਤੇ ਮਾਣ ਹੈ ਨਾ ਜੋ ਹੋ ਰਿਹਾ ਅਸੀਂ ਦੇਖ ਰਹੇ ਹਾਂ ਸਾਨੂੰ ਬਹੁਤ ਸ਼ਰਮ ਆਉਣੀ ਹੈ ਯਾਰ ਫਾਇਦਾ ਤੁਸੀਂ ਸਾਡੇ ਹੀ ਭੈਣ ਭਾਈ ਹੋ ਬਾਈ ਜੀ ਇਹ ਇਹ ਗੱਲ ਮੰਨਦੇ ਹੋ ਤੁਸੀਂ ਸਾਡੇ ਹੋ ਇਹ ਗੱਲ ਮੰਨਦੇ ਹੋ ਵੀ ਤੁਸੀਂ ਇਹ ਤੁਸੀਂ ਇਹ ਆਪਣੇ ਆਪ ਨੂੰ ਆਪਣੇ ਦਿਲ ਨੂੰ ਇਹ ਕਿਉਂ ਬਾਣਾ ਮੰਨ ਰਹੇ ਹੋ ਕਿ ਕੀ ਦੀ ਗਲਤੀ ਕਰਕੇ ਇਹਨਾਂ ਦੀ ਕਰਕੇ ਪ੍ਰਸ਼ਾਸਨ ਦੀ ਗਲਤੀ ਕਰਕੇ ਇਹਨਾਂ ਦੀ ਗਲਤੀ ਕਰਕੇ ਮੰਨ 24 ਘੰਟੇ ਦੀ ਪ੍ਰਸ਼ਾਸਨ ਦੀ ਗਲਤੀ ਹੈ ਇਹਨਾਂ ਨੇ ਜਾਣ ਬੁੱਝ ਕੇ ਸਾਡਾ ਬੰਦਾ ਮਰਵਾ ਕੇ ਸਾਨੂੰ ਕਹਿ ਮੇਰਾ ਮੇਰਾ ਕਹਿਣਾ ਮੰਨ ਲਓ ਮੇਰਾ ਕਹਿਣਾ ਮੰਨ ਲਓ ਇਹਦੀ ਪੋਸਟਮਾਰਟਮ ਕਰਵਾ ਕੇ ਕਾਰਵਾਈ ਕਰਾਓ ਯਾਰ ਕਾਰਵਾਈ ਪੁਣਹ ਹੋਣੀ ਆ ਨਹੀਂ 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 ਹਾਈ ਹਾਈ ਕੋਰਟ ਬੈਠੀ ਆ ਪੁਲਸ ਦੀ ਜਿਹੜੀ ਗਲਤੀ ਉਹ ਪੁਲਸ ਦੇ ਪਰਚਾ ਉਹ ਇਹਦੀ ਕਾਰਵਾਈ ਕਰਾਂਗੇ ਯਾਰ ਕੱਲ ਵੀ ਕੱਲ ਦੇ ਬੰਦੇ ਨਾ ਜਿਹੜੇ ਮੰਗੌਲਿਆ ਕਰੀ ਜਾਂਦੇ ਕੀੜੇ ਮਕੋੜੇ ਕਿਉਂ ਸਮਝਦੇ ਯਾਰ ਯਾਰ ਇੱਕ ਇੱਕ ਮੰਗੌੜੇ ਨਾ ਇੱਕ ਬੈਰੀਕਟ ਕਿਉਂ ਨਹੀਂ ਲੱਗਦਾ ਤਾਂ ਭਾਵੇਂ ਜਿਹੜੇ ਚਲੋ ਇੱਕ ਐਤਵਾਰ ਟ੍ਰੱਕ ਸਾਈਡ ਤੇ ਲੱਗਦਾ ਇਹ ਮੈਂ ਤੁਹਾਨੂੰ ਦੱਸਦਾ ਐਤਵਾਰ ਨੂੰ ਪੋਸਟਮਾਰਟਮ ਕਰਦੇ ਹੀ ਨਹੀਂ ਆਪਣੇ ਹੈ ਹੀ ਨਹੀਂ ਪ੍ਰਬੰਧੇ ਹੋ ਨਹੀਂ ਇੱਥੇ ਜੀ ਤੁਹਾਨੂੰ ਸਭ ਕਿਹੜਾ ਚੌੜਾ ਇਨਸੀਡੈਂਟ ਤੇ ਪਹੁੰਚੋ ਜਿਹੜਾ ਹੈ ਕਿ ਬਹੁਤ ਮੰਦਭਾਗੀ ਘਟਨਾ ਮੈਂ ਸਮਰਾਲੇ ਸੀਗਾ ਜਦੋਂ ਪਤਾ ਲੱਗਿਆ ਵੀ ਇੱਥੇ ਇੱਕ ਐਕਸੀਡੈਂਟ ਹੋਇਆ ਟਰੱਕ ਦੇ ਨਾਲ ਕੱਲ ਵੀ ਇੱਕ ਇਹੀ ਜਗ੍ਹਾ ਤੇ ਇਸੇ ਜਗ੍ਹਾ ਤੇ ਇਨਸੀਡੈਂਟ ਹੋਇਆ ਸੀ ਤਕਰੀਬਨ ਸਮਾਂ ਵੀ ਸੇਮ ਹੀ ਸੀਗਾ ਸੋ ਇਹ ਟਰੱਕ ਪਰਸੋਂ ਦਾ ਇੱਥੇ ਖੜਾ ਜਿਹੜਾ ਲੋਡਡ ਟਰੱਕ ਖੜਾ ਸੀ ਤੇ ਜਿਹਦੇ ਪਿੱਛੇ ਕੱਲ ਵੀ ਇੱਕ ਮੋਟਰਸਾਈਕਲ ਵਾਲਾ ਸਾਡਾ ਵੀਰ ਬਲੋਲਪੁਰ ਤੋਂ ਉਹ ਵਿੱਚ ਲੱਗਿਆ ਤੇ ਉਹਦੀ ਮੌਕੇ ਤੇ ਮੌਤ ਹੋ ਗਈ ਅੱਜ ਵੀ ਉਸੇ ਜਗ੍ਹਾ ਤੇ ਉਸੇ ਤਰੀਕੇ ਨਾਲ ਇਹ ਉਮੀ ਖੜਾ ਆ ਇਹਦੇ ਵਿੱਚ ਲੱਗ ਕੇ ਫੇਰ ਇੱਕ ਵੀ ਇਨਸਾਨ ਦੀ ਮੌਤ ਹੋ ਜਾਂਦੀ ਆ ਤੇ ਪ੍ਰਸ਼ਾਸਨ ਨੂੰ ਇਹ ਪਤਾ ਪਰਸੋਂ ਦਾ ਇਹ ਲੋਕਾਂ ਨੇ ਵੀ ਇਹਨਾਂ ਨੂੰ ਦੱਸਿਆ ਸੀ ਵੀ ਟਰੱਕ ਖੜਾ ਆ ਕੱਲ ਤੇ ਐਕਸੀਡੈਂਟ ਤੋਂ ਬਾਅਦ ਵੀ ਇਹਨਾਂ ਨੂੰ ਪਤਾ ਸੀ ਹਜੇ ਪਹਿਲੇ ਹੀ ਬੋਡੀ ਦਾ ਪੋਸਟਮਾਰਟਮ ਨਹੀਂ ਹੋਇਆ ਅੱਜ ਦੂਸਰੀ ਬੋਡੀ ਉਸੇ ਉਸੇ ਜਗ੍ਹਾ ਤੇ ਉਸੇ ਤਰੀਕੇ ਨਾਲ ਐਕਸੀਡੈਂਟ ਹੋ ਕੇ ਪੂਰੀ ਹੋ ਗਈ ਤੇ ਪਰਿਵਾਰਕ ਮੈਂਬਰਾਂ ਦੇ ਰੋਸਾ ਵੀ ਆ ਤੇ ਉਹਨਾਂ ਦੀ ਗੱਲ ਜਾਇਜ਼ ਵੀ ਆ ਕਿਉਂਕਿ ਇਹਦੇ ਵਿੱਚ ਜਿਵੇਂ ਮੈਂ ਕਹਾ ਸਿੱਧੇ ਤੌਰ ਤੇ ਪ੍ਰਸ਼ਾਸਨ ਜ਼ਿੰਮੇਵਾਰ ਆ ਵੀ ਜਦੋਂ ਤੁਹਾਨੂੰ ਪਤਾ ਵੀ ਇੱਥੇ ਐਕਸੀਡੈਂਟ ਹੋਇਆ ਤੁਸੀਂ ਬੈਰੀਕੇਟਿੰਗ ਕੋਈ ਨਹੀਂ ਕੀਤੀ ਤੁਸੀਂ ਇਹ ਕਹਿ ਰਹੇ ਹੋ ਵੀ ਸਭ ਤੋਂ ਹਾਈਡਰਾ ਨਹੀਂ ਜੀ ਅਰੇਂਜ ਕਰ ਹੋਇਆ ਤੁਸੀਂ ਉਹਨਾਂ ਦੇ ਜਿਨ੍ਹਾਂ ਦਾ ਬੰਦਾ ਪੂਰਾ ਹੋਇਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਨਿਗਰਾਨੀ ਦੇ ਰੱਖ ਜਾਣਾ ਵੀ ਕੋਈ ਟਰੱਕ ਭਜਾ ਕੇ ਨਾਲ ਲੈ ਜਾਵੇ ਤੁਸੀਂ ਇੱਥੇ ਖੜੋ ਏ ਇਹ ਅੱਜ ਦਾ ਪੰਜਾਬ ਆ ਇਹ ਇਹਨਾਂ ਦੇ ਜਿਹੜੇ ਦਾਅਵੇ ਨੇ ਪੰਜਾਬ ਸਰਕਾਰ ਦੇ ਸੜਕ ਸੁਰੱਖਿਆ ਫੋਰਸ ਹੋ ਗਈ ਜੀ ਅਸੀਂ ਮੌਕੇ ਤੇ ਪਹੁੰਚਦੇ ਆਂ ਜੀ ਤੁਸੀਂ ਆਪ ਦੇਖੋ ਪਰਿਵਾਰਕ ਮੈਂਬਰ ਰੋਸੇ ਚ ਨੇ ਉਹ ਕਹਿ ਰਹੇ ਵੀ ਬੋਡੀ ਨਹੀਂ ਚੱਕਣੀ ਜਦ ਤੱਕ ਟਰੱਕ ਦਾ ਮਾਲਕ ਨਹੀਂ ਆਉਂਦਾ ਜਿਹਨੂੰ ਕਿ ਕੱਲ ਦਾ ਫੋਨ ਕੀਤਾ ਗਿਆ ਕੱਲ ਦੀ ਜਿਹੜੇ ਇਨਸੀਡੈਂਟ ਦੇ ਕਰਕੇ ਪਰ ਉਹ ਅੱਜ ਵੀ ਨਹੀਂ ਪਹੁੰਚਿਆ ਸੋ ਤਕਰੀਬਨ ਮੈਂ ਕਹਾ 3 ਘੰਟਿਆਂ ਦੇ 3 ਦਿਨਾਂ ਦੇ ਵਿੱਚ ਵਿੱਚ ਜੋ ਇੱਥੇ ਦੋ ਸਾਡੇ ਇੱਥੇ ਇਨਸਾਨ ਇਤੋਂ ਪੂਰੇ ਹੋਏ ਨੇ ਪਤਾ ਨਹੀਂ ਪ੍ਰਸ਼ਾਸਨ ਅਗਲੀ ਕਿਹੜੀ ਘਟਨਾ ਦੀ ਵੇਟ ਕਰਦਾ ਸੋ ਇਹ ਬੜਾ ਬਹੁਤ ਗਲਤ ਰਵਈਆ ਪ੍ਰਸ਼ਾਸਨ ਦਾ ਤੇ ਫੇਲਰ ਬਣਦਾ ਇੱਥੇ ਭਗਵਾਨ ਦੁਮਾਨ ਨੇ ਇੱਕ ਸੜਕ ਚੁੱਕ ਰਿਆ ਜਿਹੜੀ ਪੋਰਸ ਸਪੈਸ਼ਲ ਬਣਾਈ ਹੋਈ ਆ ਤੇ ਕੱਲ ਦਾ ਇੱਥੇ ਟਰੱਕ ਖੜਾ ਕਿੱਥੇ ਕੀ ਕਹਿਣਾ ਦੇਖੋ ਮੈਂ ਇਹ ਕਹਿਣਾ ਸੜਕਸ ਰੱਖਿਆ ਫੋਰਸ ਬਣਾਈ ਤੇ ਨਿਗਰਾਨੀ ਰੱਖਣ ਨੂੰ ਪਰਿਵਾਰਕ ਮੈਂਬਰ ਜਿਹੜੇ ਮਰ ਗਏ ਉਹਨਾਂ ਦੇ ਹੀ ਭਾਣਜੀ ਨੂੰ ਬਿਠਾ ਕੇ ਜਾਂਦੀ ਆ ਪੁਲਿਸ ਇਹ ਸੜਕ ਸੁਰੱਖਿਆ ਆ ਉਹ ਵਿਚਾਰੇ ਟਾਹਣੀਆਂ ਟੋੜ ਤੋੜ ਕੇ ਅੱਗੇ ਪਿੱਛੇ ਲਾ ਰਹੇ ਨੇ ਕਿਉਂਕਿ ਜਿਹੜਾ ਵੀ ਇਹਨਾਂ ਨੂੰ ਪ੍ਰਸ਼ਾਸਨਿਕ ਅਧਿਕਾਰੀ ਕਹਿ ਰਹੇ ਨੇ ਵੀ ਕਿ ਐਸਆਈ ਇੱਥੇ ਲਾਇਆ ਸੀ ਕਿਸੇ ਐਸਆਈ ਦਾ ਨਾਮ ਨਿਸ਼ਾਨ ਨਹੀਂ ਕੋਈ ਇੱਥੇ ਤੁਸੀਂ ਦੇਖ ਲਓ ਪ੍ਰੈਸ ਵਾਲੇ ਵੀਰ ਨੇ ਕੋਈ ਬ ਰਾਕ ਦੇ ਨਾਲ ਮੌਤ ਹੋ ਜਾਂਦੀ ਹੈ ਇੱਕ ਇਨਸਾਨ ਦੀ ਸਾਈਡ ਤੇ ਖੜਾ ਨੇਰੇ ਚ ਖੜਾ ਨਹਿਰ ਦੇ ਕਿਨਾਰੇ ਖੜਾ ਤੇ ਉਹ ਕੱਲ ਵੀ ਮੌਤ ਹੁੰਦੀ ਅੱਜ ਵੀ ਹੁੰਦੀ ਇੱਕ ਬੈਰੀਕਾਡ ਦਿਖਾ ਦਿਓ ਜੇ ਕੱਲ ਦਾ ਕੋ ਪ੍ਰਸ਼ਾਸਨ ਨੇ ਕੰਮ ਕੀਤਾ ਹੁੰਦਾ ਤਾਂ ਕਿਉਂ ਨਾ ਹੁੰਦਾ ਸੜਕ ਸੁਰੱਖਿਆ ਫੋਰਸ ਆ ਜਿਹੜੀ ਉਹ ਕੇਵਲ ਇਸ਼ਤਿਹਾਰ ਬਾਜੀ ਦੇ ਲਈ ਇਹਨਾਂ ਨੇ ਰੱਖੀ ਆ ਮੌਕੇ ਦੀ ਰਿਐਲਿਟੀ ਤੁਸੀਂ ਮੇਰੇ ਨਾਲ ਚੈੱਕ ਕਰ ਰਹੇ ਹੋ। ਇਹ ਬਾਗੀ ਜਗ੍ਹਾ ਤੇ ਖੜੇ ਆ ਜੀ ਇਹ ਪੁਲਿਸ ਵਾਲਿਆਂ ਦੀ ਇੰਨੀ ਅਣਗਹਿਲੀ ਹੈ ਜੀ 24 ਘੰਟੇ ਦੇ ਵਿੱਚ ਵਿੱਚ ਦੂਸਰੀ ਮੌਤ ਹੋ ਗਈ ਆ ਗੱਡੀ ਨਾਲ ਸਿੱਧਾ ਐਕਸੀਡੈਂਟ ਹੋਇਆ ਇਹ ਕਿਹੜੇ ਪਿੰਡ ਦੇ ਸੀ ਜੀ ਇਹ ਪਿੰਡੇ ਬਿੱਲੋਂ ਦੇ ਸੀ ਜੀ ਅੱਜ ਜਿਹੜੇ ਅੱਜ ਹੋਈ ਆ ਇਸ ਮੌਕੇ ਤੇ ਹੋਈ ਆ ਇਹਨਾਂ ਦਾ ਨਾਮ ਹੈਗਾ ਗੁਰਚਰਨ ਸਿੰਘ ਸਾਨੂੰ ਬੀ ਚੰਦ ਸਿੰਘ ਪਿੰਡ ਬਿੱਲੋਂ ਮੇਰਾ ਨਾਮ ਕਰਨੈਲ ਸਿੰਘ ਪਿੰਡ ਪਿੰਡ ਬਿੱਲੋਂ ਇਹ ਸਾਡਾ ਬ੍ਰਦਰ ਆ ਜੀ ਇਹਨਾਂ ਦੀ ਉਮਰ ਕਿੰਨੀ ਹੈ ਜੀ ਇਹਨਾਂ ਦੀ ਉਮਰ 40 45 ਦੇ ਨੇੜੇ ਹੈ ਜੀ ਉਹਨਾਂ ਦੀ 55 ਨਾਲ ਵਿੱਚ ਇਹ ਨਾ ਗੱਡੀ ਖੜਾ ਆ ਗਿਆ ਕੋਈ ਬੰਦਾ ਇੱਥੇ ਕੱਲ ਦਾ ਪੁਲਿਸ ਵਾਲਿਆਂ ਨੇ ਅੱਗੇ ਪਰਸੋਂ ਦੀ ਗੱਡੀ ਖੜੀ ਆ ਏ ਤਿੰਨ ਦਿਨ ਹੋ ਗਏ ਗੱਡੀ ਖੜੀ ਤਿੰਨ ਦਿਨ ਹੋ ਗਏ ਗੱਡੀ ਖੜੀ ਨੂੰ ਇੱਕ ਇਨਸਾਨ ਕੱਲ ਮੌਤ ਹੋ ਗਈ 35 ਸਾਲ ਦਾ ਮੁੰਡਾ ਮਰ ਗਿਆ ਉਹਦੇ ਛੋਟੇ ਛੋਟੇ ਬੱਚੇ ਨੇਗੇ ਚਲੋ ਮੌਤ ਹੋ ਗਈ ਹੋਣ ਤੋਂ ਬਾਅਦ ਇਹਨਾਂ ਨੇ ਕੀ ਕਰਿਆ ਪਰਿਵਾਰਕ ਮੈਂਬਰਾਂ ਦੀ ਡਿਊਟੀ ਲਾਦੀ ਵੀ ਤੁਸੀਂ ਗੱਡੀ ਦੇ ਕੋਲ ਖੜਨਾ ਵੀ ਗੱਡੀ ਚੋਰੀ ਨਾ ਹੋ ਜਾਵੇ ਗੱਡੀ ਦੀ ਰਾਖੀ ਕਰਨ ਵਾਸਤੇ ਉਹਨਾਂ ਨੂੰ ਕਢਾਤਾ ਅਗਲੇ ਦਾ ਇਨਸਾਨ ਮਰ ਗਿਆ ਔਰ ਇਹ ਬੰਦਿਆਂ ਨੇ ਉਸੇ ਬੰਦਿਆਂ ਨੂੰ ਡਿਊਟੀ ਤੇ ਖੜਾਤਾ ਮਲਾਜ਼ਮ ਕਹਿ ਰਹੇ ਨੇ ਵੀ ਇੱਕ ਐਸਐ ਦੀ ਡਿਊਟੀ ਲੱਗੀ ਆ ਕੰਮ ਕਰ ਇਹਨੂੰ ਰੋਕਣ ਬਾਅਦ ਤੇ ਉਹ ਐਸਐ ਦਾ ਨੋ ਪਤਾ ਹੀ ਨਹੀਂ ਹੈਗਾ ਇਹਨਾਂ ਨੇ ਫਾਰਮੈਲਟੀ ਕਰ ਰਹੇ ਨੇ ਇਹਨਾਂ ਦੀ ਇਹਨਾਂ ਦੀ ਅਣਗਹਿਲੀ ਕਰਨੀ ਆ ਜਿਹੜੀ ਦੂਸਰੀ ਮੌਤ ਹੋਈ ਆ ਪੁਲਿਸ ਦੀ ਅਣਗਹਿਲੀ ਕਰਨ ਕਰਕੇ ਹੀ ਹੋਈ ਆ 100 ਦੀ 100 ਦਾ ਹੁਣ ਮੰਗ ਕੀ ਕਰਦੇ ਹਾਂ ਅਸੀਂ ਤਾਂ ਕਹਿੰਦੇ ਜੀ ਇਹ ਪ੍ਰਸ਼ਾਸਨ ਤੇ ਕਾਰਵਾਈ ਹੋਵੇ ਹੋਰ ਇਹਨਾਂ ਨੇ ਜਾਣ ਬੁੱਝ ਕੇ ਜੇ ਇਹ ਕਾਰਵਾਈ ਕਾਦਰ ਦੇ ਬੈਰੀਕੈਡ ਕਰਦੇ ਜਾਂ ਕੁਝ ਜਦੋਂ ਇੱਕ ਅੰਨੇ ਚ ਗੱਡੀ ਖੜੀ ਆ ਲਾਈਟ ਨਹੀਂ ਜਗ ਰਹੀ ਦੂਸਰੀ ਸਾਈਡ ਤੋਂ ਗੱਡੀਆਂ ਜਾ ਰਹੀਆਂ ਲਾਈਟ ਪੈਂਦੀ ਆ ਬੰਦੇ ਨੂੰ ਕੁਝ ਨਹੀਂ ਦਿੰਦਾ ਮੋਟਰਸਾਈਕਲ ਨੂੰ ਜਦੋਂ ਗਰੀਬ ਮਰਦਾ ਨੇ ਇਹਨਾਂ ਨੂੰ ਤਾਂ ਬਸ ਇਹ ਤਾਂ ਮਰੇ ਨੂੰ ਕੋਈ ਫਰਕ ਨਹੀਂ ਪੈਂਦਾ ਇਹਨਾਂ ਦਾ ਹੁਣ ਮਨ ਪੱਕ ਗਿਆ ਕੋਈ ਮਰਦਾ ਕੋਈ ਜਿਉਂਦਾ ਇਹਨਾਂ ਬਾਤੇ ਕੁਝ ਨਹੀਂ ਹੁਣ ਸਾਨੂੰ ਜਿਹੜੇ ਇਨਸਾਨ ਦਾ ਕੱਲ ਮੈਂਬਰ ਚਲੇ ਗਿਆ ਉਸ ਬੰਦਿਆਂ ਨੂੰ ਠੰਡ ਦੇ ਵਿੱਚ ਸਵੇਰ ਦੇ ਭੁੱਖਣ ਪਾਣੀ ਇੱਥੇ ਖੜਾਤਾ ਨਾਂ ਨਾ ਕੋਈ ਪੋਸਟ ਮਾਰਦਾ ਨਾ ਉਹਨਾਂ ਦੀ ਕੋਈ ਲਿਖਤ ਪੜ੍ਹਦੇ ਉਹਨਾਂ ਨੂੰ ਹੀ ਪਰੇਸ਼ਾਨ ਕਰਿਆ ਜਾਂਦਾ ਗੱਡੀ ਵਾਲੇ ਨੂੰ ਡਰਾਈਵਰ ਨੂੰ ਅਜੇ ਤੱਕ ਕਿਸੇ ਨੂੰ ਨਹੀਂ ਬੁਲਾਇਆ ਹੈਗਾ ਨਾ ਡਰਾਈਵਰ ਆਇਆ ਨਾ ਮਾਲਕ ਆਇਆ ਜਾਣ ਬੁੱਝ ਕੇ ਕੋਈ ਦੂਰ ਨਹੀਂ ਹੈਗੇ ਸਾਰਾ ਕੁਝ ਇਹਨਾਂ ਦੇ ਆਪਸ ਵਿੱਚ ਇਹਨਾਂ ਦੀ ਦੀਵਾਲੀ ਚੱਲ ਰਹੀ ਹੈ ਵੀ ਉਹਨਾਂ ਤੋਂ ਸਾਨੂੰ ਪੈਸੇ ਮਿਲਣੇ ਨੇ ਮਰਨੇ ਵਾਲਾ ਮਰ ਗਿਆ ਜੀ ਇਹਨਾਂ ਦੀ ਪ੍ਰਸ਼ਾਸਨ ਬਿਲਕੁਲ ਗੂੜੀ ਨੀਂਦ ਸੁਤਾ ਪਿਆ ਇਹਨਾਂ ਨੂੰ ਕੋਈ ਅਸਰ ਨਹੀਂ ਹੈਗਾ ਪਤਾ ਨਹੀਂ ਕਿੰਨੇ ਇਨਸਾਨ ਮਰਦੇ ਨੇ ਅੱਲੇ ਪਰਸੋਂ ਦੀ ਗੱਲ ਆ ਸਾਡੇ ਨਾਲ ਦਾ ਬੁਰਜ ਦਾ ਪਿੰਡਾ ਕੱਚੇ ਤੇ ਜਾ ਰਿਹਾ ਗੱਡੀ ਨੇ ਚੱਕ ਕੇ ਉਹਨੂੰ ਮਾਰ ਕੇ ਪਰੇ ਸਿੜਤਾ ਇਹਨਾਂ ਨੂੰ ਕੋਈ ਪਤਾ ਨਹੀਂ ਗੱਡੀ ਕਿਹੜੀ ਆ ਕੋਈ ਕੁਮੇਰਾਨੀ ਕੋਈ ਕੁਝ ਨਹੀਂ ਹੈਗਾ ਇਹਨਾਂ ਕੋਲ ਜਾਣ ਸੜਕ ਦੇ ਖਾਣਾ ਇਹਨਾਂ ਨੇ ਪੈਸੇ ਇਕੱਠੇ ਕਰਨ ਵਾਸਤੇ 1 ਘੰਟੇ ਵਾਤੇ ਖੜਨਾ 2 ਘੰਟੇ ਜਦੋਂ ਪੈਸੇ ਪੂਰੇ ਹੋ ਜਾਂਦੇ ਉਦੋਂ ਹੀ ਜਾ ਕੇ ਥਾਣੇ ਪੜ ਜਾਂਦੇ ਆ ਜਦੋਂ ਥਾਣੇ ਜਾਂਦੇ ਆ ਪੁਲਿਸ ਦਾ ਜਿਹੜਾ ਰਵਈਆ ਨਾ ਉਹ ਹਜੇ ਵੀ ਕੋਈ ਜ਼ਿਆਦਾ ਪੜਿਆ ਲਿਖਿਆ ਵਾਲਾ ਨਹੀਂ ਉਹੀ ਘਟੀਆਂ ਕਸਮ ਦੇ ਇਨਸਾਨੀ ਉੱਥੇ ਬੈਠ ਕੇ ਨਾ ਪੈਸੇ ਦੇ ਲਾਲਚ ਲੱਗ ਰਹੇ ਸਾਨੂੰ ਬਹੁਤ ਦੁੱਖ ਆਉਂਦਾ ਬੋਲਣ ਤੇ ਯਾਰ ਵੀ ਇਹ ਸਾਡੇ ਮੁਲਾਜ਼ਮ ਕਿਹੜੇ ਰਾਹ ਤੁਰ ਪੀਂ ਸਾਡਾ ਨਿਰਾਪਰਾ ਨਿਰਾਪਰਾ ਪੈਸਾ ਨਹੀਂ ਹੈ ਦਾ ਸਾਡੀ ਭੈਣ ਭਾਈ ਨੇ ਯਾਰ ਇਹਨਾਂ ਨੂੰ ਕੁਝ ਨਾ ਕੁਝ ਇਨਸਾਨਾਂ ਬਾਰੇ ਸੋਚਣਾ ਚਾਹੀਦਾ ਵੀ ਇਨਸਾਨ ਐਦਾਂ ਦੀ ਨਿਆਂ ਹੀ ਮੌਤ ਨਾ ਮਰੇ ਯਾਰ ਕਿਉਂ ਇਹਨਾਂ ਦੇ ਕਰ ਨਹੀਂ ਰਹੇ ਹੁਣ ਆਜੀ ਨਾਮ ਦੱਸੋ ਆਪਣਾ ਮੇਰਾ ਨਾਮ ਪਰਮਜੀਤ ਸਿੰਘ ਹੈ ਜੀ ਤੇ ਕੀ ਹੋਇਆ ਮਾਮਲਾ ਜਿਹੜਾ ਹੋਇਆ ਸਾਡਾ ਕੱਲ ਮਾਮਾਪੂਰਾ ਹੋਇਆ ਜੀ ਇੱਥੇ ਠੀਕ ਹੈ ਜੀ ਕੋਈ ਕਾਰਵਾਈ ਨਹੀਂ ਹੋਈ ਹਜੇ ਟੱਕਰ ਪੁਲਿਸ ਵਾਲਿਆਂ ਦੀ ਠੀਕ ਆ ਜੀ ਹਜੇ ਮੁਕਤਰਬ ਗੱਡੀ ਦਾ ਮਾਲਕ ਨਹੀਂ ਪਹੁੰਚਿਆ ਡਰਾਈਵਰ ਨਹੀਂ ਔਰ ਸੱਜਾ ਜੀ ਸਾਨੂੰ ਕਹਿੰਦੇ ਅੱਧੇ ਘੰਟੇ ਜਾ ਰਿਹਾ ਡੇਢ ਘੰਟੇ ਜਾ ਰਿਹਾ ਜੀ 3 ਵਜੇ ਦਾ ਟਾਈਮ ਦਿੱਤਾ ਹੋਇਆ ਸਾਡੇ ਰਿਸ਼ਤੇਦਾਰ ਮੇਰੇ ਮਾਮਾ ਮਾਸਟਰ ਜੀ ਸਾਰੇ ਪਰੇਸ਼ਾਨ ਹੋ ਕੇ ਥਾਣੇ 'ਚ ਹੀ ਫੇਰ ਹੁਣ ਮੈਂ ਫੋਨ ਕਰਿਆ ਜੀ ਜਦੋਂ ਇਨਸੀਡੈਂਟ ਹੋਇਆ ਪੈਰਾ ਵੀ ਮੈਨੂੰ ਪੈਰਾ ਸਾਨੂੰ ਕਹਿੰਦੇ ਪੈਰਾ ਕੀ ਤੁਸੀਂ ਦੋ ਜੀ ਦੱਸੋ ਸਾਨੂੰ ਕਹਿੰਦੇ ਹਾਂਜੀ ਮੇਰਾ ਮਾਮਾ ਜੀ ਸਖਾ ਇਹਦੇ ਪਿੰਡ ਤੋਂ ਸੀਗੇ ਜੀ ਬਲੋਲਪੁਰ ਤੋਂ ਆ ਜੀ ਡੈਥ ਹੋ ਗਈ ਹਾਂਜੀ ਡੈਥ ਹੋ ਗਈ ਜੀ ਛੋਟੀਆਂ ਛੋਟੀਆਂ ਕੁੜੀਆਂ ਜੀ ਸਾਨੂੰ ਇਨਸਾਫ ਚਾਹੀਦਾ ਜੀ ਹਾਂਜੀ ਕੱਲ੍ਹ ਸ਼ਾਮ ਸਵੇਰ ਦਾ ਕਹਿੰਦੇ ਔਰੇ ਖੜਾ ਜੀ ਇਹ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ ਦੋਸ਼ ਨਹੀਂ ਕਰਿਆ ਸਰ ਜੀ ਕੁਝ ਨਹੀਂ ਕਰਿਆ ਸਹੀ ਗੱਲ ਦੱਸੀ ਹੈ ਜੀ ਅਸੀਂ ਤੁਸੀਂ ਕੱਲ੍ਹ ਦੇ ਹੋ ਰਹੇ ਬੈਠੇ ਹੋ ਹਾਂਜੀ ਕੱਲ੍ਹ ਦੇ ਅਸੀਂ ਉਰੇ ਬੈਠੇ ਹਾਂ ਜੀ ਅੱਜ ਦੂਜਾ ਐਕਸੀਡੈਂਟ ਹੋਇਆ ਹਾਂਜੀ ਦੂਜਾ ਇਨਸੀਡੈਂਟ ਹੈ ਇਹ ਸਰ ਜੀ ਉਹ ਵੀ ਵੱਲਾ ਮਰ ਗਿਆ ਹਾਂਜੀ ਉਹ ਵੀ ਮਰ ਗਿਆ ਜੀ ਬੰਦਾ ਉਹ ਵੀ ਅਸੀਂ ਦੇਖਿਆ ਆ ਗਏ ਜੀ ਮੈਂ ਫੋਨ ਕਰਿਆ ਮੈਂ ਹਾਰ ਕੇ ਜੀ ਕੱਦਾਂ ਸੀ ਫੋਨ ਕਰਿਆ ਜੀ ਦੱਸੋ ਸਰ ਕੀ ਨਾਮ ਆ ਤੁਹਾਡਾ ਮੇਰਾ ਨਾਮ ਜਸਨੇਰ ਸਿੰਘ ਇਹ ਜਿਹੜਾ ਹੋਇਆ ਇੱਕ ਕੁਛਲੀ ਉਹਦੇ ਨਾਲ ਹੋਇਆ ਗੱਡੀ ਪਰਸੋਂ ਦੀ ਖਰਾਬ ਖੜੀ ਆ ਕੱਲ ਮੇਰੇ ਸਾੜੇ ਦੇ ਮੁੰਡੇ ਦੀ ਡੈਥ ਹੋਈ ਆ ਈ ਗੱਡੀ ਚ ਲਾ ਕੇ ਉਹਦੀ ਲਾਸ਼ ਸਮਰਾਲੇ ਪਈ ਆ ਅੱਜ ਤੱਕ ਇਹ ਕਹਿੰਦੇ ਆਉਗੀ ਪਾਰਟੀ ਕੱਲ ਨੂੰ ਪਾਰਟੀ ਆਉਗੀ ਇਹ ਕਰਕੇ ਸਾਨੂੰ ਇਹਨਾਂ ਨੇ ਭੇਜ ਤੇ ਅੱਜ ਆ ਕਰਾ ਰਦਾ ਬੰਦਾ ਆਪਣੇ ਬੱਚੇ ਪੜ ਰੇ ਦੂਜਾ ਆਇਆ ਹੋਇਆ ਦੋ ਦਿਨਾਂ ਦੇ ਦੋ ਐਕਸੀਡੈਂਟ ਦੋ ਐਕਸੀਡੈਂਟ ਹੋ ਗਏ ਗੱਡੀ ਦੇ ਗੱਡੀ ਗਲਤੀ ਖੜੀਆ ਖਰਾਬ ਹੋ ਗਈ ਪਰਸੋਂ ਦੀ ਪਰਸੋਂ ਦੀ ਹਾਂਜੀ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ ਪ੍ਰਸ਼ਾਸਨ ਨੇ ਤਾਂ ਬੈਰੀਕੇਟ ਤੱਕ ਨਹੀਂ ਲਾਇਆ ਪ੍ਰਸ਼ਾਸਨ ਨੇ ਕੀ ਕਰਦਾ ਅੱਜ ਜੀ ਮੌਤ ਦੀ ਹੈ ਦੂਜੇ ਮੈਕ ਜਿਹੜੇ ਇੱਤੇ ਵਾਲੀ ਗੱਡੀ ਹੁੰਦੀ ਉਹਨੂੰ ਥਾਣੇ ਹੁੰਦੀ ਠੀਕ ਹੈ ਪ੍ਰਸ਼ਾਸਨ ਤਾਂ ਰਾਖੀ ਕਰਨ ਦਾ ਇਹ ਗੱਡੀ ਪ੍ਰਸ਼ਾਸਨ ਨੇ ਸਾਡਾ ਮੁੰਡਾ ਰਾਖੀ ਕਰਨ ਕੱਲ੍ਹ ਦਾ ਬਿਠਾ ਲਿਆ ਗੱਡੀ ਨਾ ਚੋਰੀ ਹੋ ਜਾਵੇ ਸਾਡੇ ਬੰਦੇ ਮਰ ਜਾਂਦੇ ਜਿੰਨੇ ਮਰਨੇ ਸੜਕ ਪੋਸ ਨਹੀਂ ਆਈ ਇਹਨਾਂ ਦੀ ਸੜਕ ਪੋਸ ਨਹੀਂ ਆਈ ਕੋਈ ਨਾ ਤੇ ਹੁੰਦਾ ਪਬਲਿਕ ਕੋਈ ਤੂੰ ਬਾਈਟ ਦੇਖ ਲਿਆ ਉਹल्टा ਬਹੁਤ ਬਾਈਟ ਦੇ ਕੋਈ ਨਾ ਤੇ ਡਾਊਟ ਨਹੀਂ ਹੁੰਦਾ ਇਹ ਕੋਈ ਐਵੇਂ ਨਹੀਂ ਹੁੰਦਾ ਕਿ ਇਲਾਕੇ ਦਾ ਇੰਚਾਰਜ ਉਹ ਤੁਸੀਂ ਹਾਂਜੀ ਮੇਰਾ ਨਾਮ ਮੇਜਰ ਸਿੰਘ ਹੈ ਜੀ ਐਕਸੀਡੈਂਟ ਹੋਇਆ ਕਾਉਂਟ ਮੇਰੇ ਫਾਦਰ ਸਾਹਿਬ ਨੇ ਜੀ ਕੀ ਹੋਇਆ ਜੀ ਸਾਰਾ ਮਾਮਲਾ ਕੀ ਹੈ ਕਿ ਇਦੋਂ ਹਲਵਾਈ ਦਾ ਕੰਮ ਕਰਦੇ ਨੇ ਜੀ ਇਹ ਸਮਰਾਲੇ ਤੋਂ ਕੰਮ ਕਰਕੇ ਆ ਰਹੇ ਸੀਗੇ ਇਹ ਗੱਡੀ ਪਰਸੋਂ ਦੀ ਖੜੀ ਹੈ ਇੱਥੇ ਤਿੰਨ ਪਹਿਲਾਂ ਦੋ ਪਹਿਲਾਂ ਐਕਸੀਡੈਂਟ ਹੋ ਗਏ ਇਹ ਪੁਲਿਸ ਮੁਲਾਜ਼ਮ ਨੇ ਐਸਐਸਓ ਹਿੰਗੁਰੇ ਆਪਣੇ ਇਹਨਾਂ ਨੇ ਗੱਡੀ ਨਹੀਂ ਚਕਵਾਈ ਹੈਗੀ ਪਹਿਲਾਂ ਜਿਨ੍ਹਾਂ ਦੀ ਡੈਥ ਹੋਈ ਆ ਉਹਨਾਂ ਦੀ ਬੋਡੀ ਜਮਾ ਕਰਵਾ ਕੇ ਉਹਨਾਂ ਦੇ ਬੰਦੇ ਦੀ ਡਿਊਟੀ ਲਾਤੀ ਇੱਥੇ ਕਹਿੰਦੇ ਵੀ ਗੱਡੀ ਦੀ ਰਾਖੀ ਕਰੋ ਗੱਡੀ ਚੋਰੀ ਨਾ ਹੋ ਜਾਈਂ ਇਹਨਾਂ ਨੂੰ ਤਿੰਨ ਐਕਸੀਡੈਂਟ ਹੋਣ ਦੇ ਬਾਵਜੂਦ ਕੋਈ ਕਹਿ ਡਰਾ ਨਹੀਂ ਮਿਲਿਆ ਨਾ ਉਹਦੇ ਫਾਜ਼ਲ ਸਾਹਿਬ ਸਮਰਾਲੇ ਤੋਂ ਆ ਰਹੇ ਸੀਗੇ ਸਮਰਾਲੇ ਤੋਂ ਇਹ ਸਾਈ ਲਾ ਕੇ ਆ ਰਹੇ ਸੀਗੇ ਪੈਲਸ ਤੋਂ ਜੀ ਕੀ ਕੰਮ ਕਰਦੇ ਨੇ ਹਲਵਾਈ ਦਾ ਕੰਮ ਕਰਦੇ ਨੇ ਤਾਂ ਮਤਲਬ ਗੱਡੀ ਤਿੰਨ ਦਿਨ ਤੋਂ ਰੇ ਤਿੰਨ ਦਿਨ ਤੋਂ ਗੱਡੀ ਖੜੀ ਹੈ ਜੀ ਇਹ ਪੁਲਿਸ ਮੁਲਾਜ਼ਮ ਜਿਹੜੇ ਸੀਨੀਅਰ ਇਹਨਾਂ ਦੇ ਮਤਲਬ ਅਧਿਕਾਰੀ ਨੇ ਮਾਚੀਵੜੇ ਥਾਣੇ ਤੋਂ ਉਹ ਕਹਿੰਦੇ ਅਸੀਂ ਟਾਣੀਆਂ ਲਾ ਕੇ ਟ੍ਰੈਫਿਕ ਕੰਟਰੋਲ ਕਰ ਰਹੇ ਸੀਗੇ ਤੇ ਹੋਰ ਹਾਸਤੀ ਨੇ ਏਡੀ ਹੋ ਰਹੀ ਸੀਗੀ ਹਾਂਜੀ ਹਾਂ ਅਸੀਂ ਮੁੜ ਕੇ ਫਿਰ ਅਸੀਂ ਆਪਣੀ ਗੱਡੀ ਲਿਆ ਕੇ ਮਾਰਦੇ ਆ ਜੇ ਇਹਦੇ ਵਿੱਚ ਅਸੀਂ ਮਾਰਦੇ ਹਾਂ ਹੁਣ ਅਸੀਂ ਇਦਾਂ ਦਾ ਜਾਂਦੇ ਨਹੀਂ ਹੈਗੇ ਹੁਣ ਇੱਥੋਂ ਹੁਣ ਤੁਸੀਂ ਜਾਮ ਲਾ ਰੱਖਿਆ ਜਾਮ ਲਾ ਰੱਖਿਆ ਜੀ ਬਿਲਕੁਲ ਗੱਡੀ ਦੇ ਕੀ ਕਰਦੇ ਹੋ ਗੱਡੀ ਦੇ ਆ ਗੱਡੀ ਦੇ ਨਾਲ ਕੌਣ ਕਹੀ ਫਿਰ ਦੇਖਦੇ ਆ ਉਸ ਤੋਂ ਬਾਅਦ ਲੱਛ ਕੋ ਹਾਂਜੀ ਹਾਂ ਇਹਨਾਂ ਦੇ ਆਪਣੇ ਮੁਲਾਜ਼ਮਾਂ ਦੀਆਂ ਜਿਹੜੀਆਂ ਮਿਲਦੀਆਂ ਨੇ ਸੁਣਨ ਨੂੰ ਗੱਲਾਂ ਉਹ ਸਾਡੇ ਤੇ ਹੀ ਟੁਕਮੀਆਂ ਕਰੀ ਜਾਂਦੇ ਨੇ ਤੁਸੀਂ ਕਹਿੰਦੇ ਰਾਖੀ ਕਰੋ ਗੱਡੀ ਦੀ ਗੱਡੀ ਚੋਰੀ ਨਾ ਹੋ ਜਾਵੇ ਅਸੀਂ ਟਾਹਣੀਆਂ ਲਾ ਲਾ ਕੇ ਗੱਡੀਆਂ ਰੋਕਦੇ ਸੀ ਇਹ ਕਹਿ ਰਹੇ ਨੇ ਦੱਸੋ ਇਹਨਾਂ ਕੋਲ ਕੀ ਕੋਈ ਬੈਰੀਕੇਡ ਨਹੀਂ ਹੈਗਾ ਕੀ ਨਹੀਂ ਹੈਗਾ ਦੱਸੋ ਜੀ ਇਹਨਾਂ ਕੋਲ ਪੁਸ਼ਾਸ਼ ਹਦੀ ਡਲਮਿਟ ਪੂਰੀ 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 ਹੈ ਜੀ ਡਲਮਿਟ ਇੱਥੇ ਜੇ ਇਹਨਾਂ ਨੇ ਕੋਈ ਬੈਰੀਕੇਡ ਲਾਇਆ ਹੁੰਦਾ ਐਕਸੀਡੈਂਟ ਨਾ ਹੁੰਦੇ ਇੱਥੇ ਦੱਸੋ ਇਹਨਾਂ ਨੂੰ ਕਿਹੜੀ ਚੀਜ਼ ਦੀ ਘਾਟ ਆ ਠਾਣੇ ਦੇ ਵਿੱਚ ਇਕੱਠੇ ਕਰ ਕਰਕੇ ਹੋਰ ਜ਼ਿਲ੍ਹਿਆਂ ਦੇ ਵੀ ਇਹਨਾਂ ਨੇ ਰੱਖੇ ਹੋਏ ਨੇ ਚੱਕ-ਚੱਕੇ ਵੈਰੀਗੇਟ ਰੋਪੜ ਤੋਂ ਚਕਵਾ ਲਏ ਕਦੇ ਕਿਦੋਂ ਚਕਵਾ ਲਏ ਇੱਥੇ ਨਹੀਂ ला ਸਕੇ ਫਿਰ ਇਹਨਾਂ ਨੇ ਇੱਕ ਬੰਦਾ ਹਾਜ਼ਰ ਕੀਤਾ ਹੋਇਆ ਈ ਇੱਥੇ ਡਿਊਟੀ ਦੇ ਉੱਤੇ ਉਹ ਬੰਦਾ ਡਿਊਟੀ ਤੇ ਨਹੀਂ ਹੈਗਾ ਉਹ ਜਾਂਦਾ ਆਪਣਾ ਜੇਬਾਂ 'ਚ ਹੱਥ ਪਾ ਕੇ ਕਦੇ ਮਾਚੀ ਹੋਣੇ ਨੂੰ ਲੰਗ ਜਾਂਦਾ ਕਦੇ ਕਿਦਰੇ ਨੂੰ ਲੰਗ ਜਾਂਦਾ ਹੁਣ ਉਹ ਬੰਦਾ ਵੀ ਨਹੀਂ ਇੱਥੇ ਹੈਗਾ ਜੀ ਸਵੇਰ ਦਾ ਯਾਰ ਬਲੋਲਪੁਰ ਜਿਨ੍ਹਾਂ ਦਾ ਮੁੰਡਾ ਮਰਿਆ ਨਾ ਉਹਨਾਂ ਨੂੰ ਹੀ ਰਾਖੀ ਭਠਾਇਆ ਹੋਇਆ ਹੈ ਜਿਨ੍ਹਾਂ ਦੀ ਪਹਿਲਾਂ ਡੈਥ ਹੋਈ ਆ ਉਹਨਾਂ ਨੂੰ ਕਹਿ ਰਹੇ ਨੇ ਵੀ ਤੁਸੀਂ ਰਾਖੀ ਕਰੋ ਗੱਡੀ ਦੀ ਤੁਹਾਡਾ ਹੋਣਾ ਹਾਂਜੀ ਨਹੀਂ ਚੱਲਦਾ ਠੀਕ ਹੈ ਅੱਜ ਕੀ ਨਾਮ ਆ ਤੁਹਾਡਾ ਮੇਰਾ ਨਾਮ ਜੀ ਮੰਨੂ ਹੈ ਗੁਰਪ੍ਰੀਤ ਹੈ ਤੇ ਕੀ ਕੀ ਹੋ ਇਨਸੀਡੈਂਟ ਹੋਇਆ ਜਿਹੜਾ ਕੱਲ ਤੁਹਾਡੇ ਨਾਲ ਕੱਲ ਇਨਸੀਡੈਂਟ ਕਲਹਾੜਾ ਬ੍ਰਦਰ ਉਹਥੇ ਪੂਰਾ ਹੋਇਆ 8 ਵਜੇ ਐਕਸੀਡੈਂਟ ਹੋਇਆ ਠੀਕ ਹੈ ਨਹੀਂ ਔਰ ਸਵੇਰੇ ਆਪਾਂ ਥਾਣੇ ਚ ਗਏ ਆ 9 ਵਜੇ ਦੇ ਗਏ ਆ 9 ਵਜੇ ਤੋਂ ਆਪਾਂ 7 8 8 ਵਜੇ ਤੋਂ ਵਾਪਸ ਆਏ ਆ ਉਹਨਾਂ ਨੂੰ ਬਾਰ ਬਾਰ ਕਿਹਾ ਕਿ ਨੈਕਸਟ ਕੋਈ ਅਜਿਹਾ ਨਾ ਹੋ ਜਾਏ ਬੈਰੀਗੇਟਿੰਗ ਕਰ ਦੋ ਸੇਫਟੀ ਦੇ ਪਰਪਸ ਨਾਲ ਵੀ ਆਪਾਂ ਨਾਲ ਡਿਸਕਸ ਕੀਤੀ ਆ ਕੋਈ ਰਿਸਪੌਂਸ ਨਹੀਂ ਕੱਲ ਦੀ ਜਿਹੜੀ ਡੈੱਡ ਬੋਡੀ ਪਈ ਉੱਥੇ ਉਹਦਾ ਪੋਸਟਮਾਰਟਮ ਨਹੀਂ ਹੋਇਆ ਸਾਮਨੇ ਵਾਲੀ ਪਾਰਟੀ ਨਾਲ ਪੁਲਿਸ ਕੰਟੈਕਟ ਵਿੱਚ ਕੋਈ ਇਨਫੋਰਮੇਸ਼ਨ ਨਹੀਂ ਕੋਈ ਕੁਝ ਵੀ ਨਹੀਂ ਹੁਣ ਵੀ ਇੱਥੇ ਕੋਈ ਸੇਫਟੀ ਦੀ ਬੰਦੋਬਸਤ ਨਹੀਂ ਸੀ ਉਹ ਉਲਟਾ ਕੱਲ ਸਾਡਾ ਹੀ ਇੱਥੇ ਮੁੰਡਾ ਪੂਰਾ ਹੋਇਆ ਐਕਸੀਡੈਂਟ ਆ ਉਹ ਸਾਨੂੰ ਹੀ ਪਹਿਰੇਦਾਰੀ ਵਾਸਤੇ ਲਗਾਇਆ ਹੈ ਅੱਜ ਜੇ ਅਗਰ ਮੁੰਡਾ ਨਾ ਇੱਥੇ ਖੜਿਆ ਹੁੰਦਾ ਤੇ ਇਹ ਵੀ ਬੰਦਾ ਮਰਿਆ ਹੋਇਆ ਪਿਆ ਹਰਿਆਣਾ ਦੀ ਉਨੇ ਹੀ ਫੋਨ ਕਰਕੇ ਸਾਰੇ ਮੁੰਡਿਆਂ ਨੂੰ ਇਨਫੋਰਮੇਸ਼ਨ ਦਿੱਤੀ ਹੈ ਕਿ ਐਕਸੀਡੈਂਟ ਐ ਤੇ ਹੁਣ ਫਿਰ ਹੋ ਗਿਆ ਹੈ ਟਰੱਕ ਨੂੰ ਕਿੰਨਾ ਚਿਰ ਹੋ ਗਿਆ ਖੜਾ ਖੜੇ ਨੂੰ ਉੱਥੇ ਟਰੱਕ ਨੂੰ ਦੇ ਕੱਲ ਦਾ ਸਾਨੂੰ ਤੇ ਕੱਲ ਦਾ ਆਖਦਾ ਪਤਾ ਲੋਕ ਕਹਿੰਦੇ ਨੇ ਕੱਲ ਦਾ ਪਰਸੋ ਦਾ ਹੋਇਆ ਆ ਇਹਦਾ ਠੋਡੇ ਮਾਮੇ ਦੇ ਮੁੰਡੇ ਨੇ ਤੁਸੀਂ ਕੀ ਨਾਮ ਆ ਕਿਹੜਾ ਪਿੰਡ ਆ ਉਹਦਾ ਉਹਦਾ ਪਿੰਡ ਜੀ ਬਲੋਲਪੁਰ ਆ ਜੀ ਬਿੰਦਰ ਉਹਦਾ ਨਾਮ ਬਿੰਦਰ ਹੈ ਜੀ ਬਿੰਦਰ ਕਹਿੰਦੇ ਨੇ ਪਿੰਡੇ ਚ ਤੇ ਕਿੱਥੇ ਕੰਮ ਕਰਦਾ ਸੀ ਕਾਮਰਜਾ ਤੇ ਨਾਲ ਹੀ ਇੱਕ ਵਾੜੇ ਫੈਕਟਰੀ ਸੀ ਉੱਥੇ ਕੰਮ ਕਰਦਾ ਸੀ ਜੀ ਰਾਤ ਕੇ ਪਰ ਕੱਲ ਰਾਤ ਕਰਨੇ ਵਿੱਚ ਦੀ ਘਟਨਾ ਹੈਗੀ ਜਿਹੜੀ ਟਰੈਕਸ਼ਨ ਕੱਲ ਜੀ ਹੈ 7:30 ਵਜੇ 7:30 ਵਜੇ ਦੇ ਆਸਪਾਸ ਦੀ ਗੱਲ ਹੈ ਉਹ ਪਤਾ ਲੱਗਦੇ ਲੱਗਦੇ 8 ਵਜੇ ਨਾਲ ਪਹੁੰਚੇ ਨੇ ਇੱਥੇ ਉਹਨੂੰ ਚੱਕਿਆ ਪਿਕਅਪ ਕੀਤਾ ਅੱਜ ਫੇਰ ਇਨਸੀਡੈਂਟ ਹੋ ਗਿਆ ਅੱਜ ਫੇਰ ਉਹੀ ਇਨਸੀਡੈਂਟ ਹੋ ਗਿਆ ਕਮ ਤਕਮ ਐਹੀ ਮੰਨਣਾ ਹੈ ਕਮ ਤਕਮ ਪੁਲੀ ਡਿਪਾਰਟਮੈਂਟ ਨੇ ਸੇਫਟੀ ਦੀ ਜਾਂ ਮੈਨੇਜਮੈਂਟ ਕੋਈ ਕੀਤਾ ਹੁੰਦਾ ਬੈਰੀਕੇਡਿੰਗ ਹੋ ਜਾਂਦਾ ਇਹ ਹਾਸਾ ਨਹੀਂ ਹੋ ਸਕਦਾ ਤੁਸੀਂ ਖਾਣੇ ਗਏ ਹੋ ਕਹਿਣ ਵਾਸਤੇ ਇਹਨਾਂ ਨੂੰ ਥਾਣੇ ਆਪਾਂ 8 ਵਜੇ ਤੇ ਬੈਠੇ ਆ ਜੀ 8 ਵਜੇ ਦੇ 8 8:00 9:00 ਦੇ ਬੈਠੇ ਹੋਇਆ ਵੈਰੀ ਸ਼ਾਮੀ 7 ਵਜੇ ਆਏ ਆ ਆਪਾਂ ਉਹ ਕਹਿ ਰਹੇ ਨੇ ਪਾਰਟੀ ਆ ਰਹੀ ਕੋਈ ਰਿਸਪੌਂਸ ਨਹੀਂ ਕੋਈ ਰਿਸਪੌਂਸ ਨਹੀਂ ਇੱਥੇ ਟ੍ਰੈਕ ਕਰ